ਇਹ ਸਰ ਇੱਥੇ ਸਮਰਾਲਾ ਤਹਿਸੀਲ ਤੇ Khanna ਤਹਿਸੀਲ ਅ, ਦੇ ਜਿਹੜੇ ਆਸ-ਪਾਸ ਪਿੰਡ ਹੈਗੇ ਨੇ ਤੇ ਖਾਲਸਾ ਏਡ ਵਾਲੇ ਤੇ ਪਲੈਨੇਟਰੀ ਸਕੂਲ ਵੱਲੋਂ ਇਹ ਜਿਹੜੇ ਅ, ਬਾੜ ਆਈ ਹੋਈ, ਆਪਣੇ ਫਲੱਡ ਆਏ ਹੋਏ ਨੇ ਪੰਜਾਬ 'ਚ, ਉਹਨਾਂ ਦੀ ਹੈਲਪ ਵਾਸਤੇ ਜਿਹੜੇ ਹੈ ਟਰੱਕ ਭੇਜਿਆ ਜਾ ਰਿਹਾ।
ਕਿਹੜੇ ਏਰੀਆ 'ਚ ਭੇਜਿਆ ਗਿਆ?
ਇਹ ਇਹ ਵਾਲਾ ਟਰੱਕ ਜਿਹੜਾ ਹੈਗਾ ਇਸ ਵਾਰ ਫਿਰੋਜ਼ਪੁਰ ਜਾ ਰਿਹਾ।
ਤੇ ਕਿੰਨੇ ਕੁ ਦਿਨਾਂ ਦੀ ਇਹ ਸਮੱਗਰੀ ਹੈ?
ਇਹ ਵੈਸੇ ਤਿੰਨ ਚਾਰ ਦਿਨਾਂ 'ਚ ਹੋਈ ਹੈ, ਕਿਉਂਕਿ ਤਿੰਨ ਚਾਰ ਦਿਨ ਪਹਿਲਾਂ ਵੀ ਇੱਕ ਵੱਡਾ ਟਰੱਕ ਚਲਾ ਗਿਆ ਹੈ ਤੇ ਉਹਦੇ 'ਚ ਸਾਰੀ ਸਮੱਗਰੀ ਜਿਹੜੀ ਹੈ ਉਹ ਫਤਿਹਗੜ੍ਹ ਚੂੜੀਆਂ ਭੇਜੀ ਗਈ ਸੀਗੀ।
ਕਿਸ ਤਰੀਕੇ ਨਾਲ ਜਿਹੜੀ ਸਮੱਗਰੀ ਇਕੱਠੀ ਕੀਤੀ ਜਾਂਦੀ ਹੈ, ਕਿੱਦਾਂ?
ਦੇਖੋ, ਪੰਜਾਬ 'ਚ ਤਾਂ ਹਰ ਚੀਜ਼ ਮਿਲ ਜੁਲ ਕੇ ਹੀ ਹੁੰਦੀ ਹੈਗੀ ਹੈ ਤੇ ਇਹ ਸਾਰਾ ਇਹਦਾ ਸਾਰੇ ਜਿਹੜੇ ਸਾਡੇ ਪਿੰਡਾਂ ਵਾਲੇ ਹੈਗੇ ਨੇ, ਸਰਪੰਚ, ਆਸ-ਪਾਸ ਦੇ ਜਿਹੜੇ ਪਿੰਡ ਹੈਗੇ ਨੇ, ਇਹ ਇਹਨਾਂ ਦੀ ਹੈਲਪ ਦੇ ਬਿਨਾਂ ਪੋਸੀਬਲ ਨਹੀਂ ਸੀਗੀ। ਤੇ ਅ, ਇਹ ਖਾਲਸਾ ਏਡ ਵਾਲੇ ਜਿਹੜੇ ਹੈਗੇ ਨੇ, ਹੁਣ ਇਹਨਾਂ ਨੇ ਪੈਕੇਟ ਵਗੈਰਾ ਬਣਾ ਕੇ ਇਹ ਸਾਰਾ ਐਂਡ ਤੱਕ ਪਹੁੰਚਾਉਣਗੇ ਔਰ ਸਹੀ ਜ਼ਰੂਰਤਾਂ ਤੱਕ ਪਹੁੰਚਾ ਕੇ ਇਹ ਲੋਕ ਅ, ਅਗਲੀ ਵਾਰ ਫਿਰ ਹੈਲਪ ਕਰਨਗੇ। ਬਟ ਜਿਹੜੇ ਆਸ-ਪਾਸ ਦੇ ਜਿਹੜੇ ਪਿੰਡ ਹੈਗੇ ਨੇ, ਤਹਿਸੀਲ ਸਮਰਾਲਾ ਤੇ ਤਹਿਸੀਲ ਅ, Khanna ਦੇ, ਇਹ ਸਾਰੇ ਸਰਪੰਚਾਂ ਨੇ ਬਹੁਤ ਵੱਧ ਚੜ੍ਹ ਕੇ ਅੱਗੇ ਜਿਹੜੀ ਹੈ ਕਿ ਹੈਲਪ ਕੀਤੀ ਹੈ ਤੇ ਅੱਜ ਵੀ ਇਨਫੈਕਟ ਇੱਕ ਟਰੱਕ ਲੈ ਕੇ ਆਏ ਹੈਗੇ ਨੇ, ਟਰਾਲੀਆਂ ਲੈ ਕੇ ਆਏ ਹੈਗੇ ਨੇ। ਇਹਨਾਂ ਦੇ ਬਿਨਾਂ ਇਹ ਪੋਸੀਬਲ ਨਹੀਂ ਸੀਗਾ, ਬਿਲਕੁਲ ਵੀ ਪੋਸੀਬਲ ਨਹੀਂ ਸੀਗਾ।
ਕਦੋਂ ਤੋਂ ਸ਼ੁਰੂ ਕੀਤਾ ਗਿਆ ਇਹ?
We started two weeks back actually. ਅਸੀਂ ਦੋ ਹਫ਼ਤੇ ਪਹਿਲਾਂ ਸ਼ੁਰੂ ਕੀਤਾ ਸੀਗਾ, ਜਿੱਦਣ ਪਹਿਲੀ ਛੁੱਟੀ ਪਈ ਸੀ, ਸਰਕਾਰ ਨੇ ਕੀਤੀ ਸੀਗੀ ਕਿ ਅੱਜ ਹੁਣ ਛੁੱਟੀ ਹੈਗੀ। ਸਾਡੀ ਤਾਂ ਛੁੱਟੀ ਸੀਗੀ ਨਹੀਂ, ਤੇ ਸਾਨੂੰ ਇਹ ਸੀਗਾ ਕਿ ਅ, ਜਿਹੜੀ ਛੁੱਟੀ ਹੈ, ਅ, ਜਿਹੜਾ ਆਪਾਂ ਚੰਗੇ ਕੰਮ ਤੇ ਚ- ਚਲ ਸ਼- ਪਹਿਲਾਂ ਲੱਗਿਆ ਕਿ ਛੁੱਟੀਆਂ ਹੋ ਗਈਆਂ, ਫਿਰ ਤੋਂ ਛੁੱਟੀਆਂ ਹੋ ਗਈਆਂ, ਸਿਲੇਬਸ ਚਲਾ ਜਾਏਗਾ ਪਿੱਛੇ, ਬਟ ਫਿਰ ਲੱਗਿਆ ਕਿ ਨਹੀਂ, ਸ਼ਾਇਦ ਇਹ ਹੈਲਪ ਵਾਸਤੇ ਮਿਲੀ ਹੈ ਕਿ ਚਲੋ ਆਪਾਂ ਸਾਰੀ ਕਮਿਊਨਿਟੀ ਇਕੱਠੇ ਹੁੰਦੇ ਹਾਂ ਤੇ ਇਕੱਠੇ ਹੋ ਕੇ ਫਿਰ ਜਿਹੜਾ ਹੈਗਾ ਆਪਾਂ ਸਮਾਨ ਉੱਥੇ ਭੇਜਦੇ ਹਾਂ।
ਤੇ ਸਟੂਡੈਂਟ ਕਿੱਦਾਂ ਇਸ 'ਚ ਹੈਲਪ ਕਰ ਰਹੇ?
ਸਟੂਡੈਂਟਸ ਐਂਡ ਪੇਰੈਂਟਸ ਨੇ ਬਹੁਤ ਹੈਲਪ ਕੀਤੀ ਹੈ। ਪੇਰੈਂਟਸ ਰਾਤ ਨੂੰ ਨੌ ਨੌ ਵਜੇ, ਦਸ ਦਸ ਵਜੇ ਵੀ ਸਮਾਨ ਛੱਡ ਕੇ ਜਾਂਦੇ ਰਹੇ ਨੇ ਤੇ ਅੱਜ ਵੀ ਪੇਰੈਂਟਸ ਕੁਝ ਆਏ ਹੋਏ ਨੇ ਸਾਡੇ ਨਾਲ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਥਰੂ ਔਰ ਫਾਈਨੈਂਸ਼ੀਅਲ ਹੈਲਪ ਔਰ ਜਿਹੜੇ ਸਮਾਨ ਦੀ ਹੈਲਪ ਹੈ, ਬਹੁਤ ਵੱਧ ਚੜ੍ਹ ਕੇ ਕੀਤੀ ਹੈਗੀ ਹੈ।
ਹੁਣ ਕਿੱਦਾਂ ਦੇ ਸਮਾਨ ਦੀ ਉਧਰ ਰਿਕੁਆਇਰਮੈਂਟ ਹੈ, ਜਿੱਦਾਂ ਪਾਣੀ ਉਤਰਦਾ ਜਾ ਰਿਹਾ?
ਅ, ਸਭ ਤੋਂ ਪਹਿਲਾਂ ਤਾਂ ਵਾਈਪਰ ਚਾਹੀਦੇ ਨੇ ਗਾਰਾ ਕੱਢਣ ਵਾਸਤੇ ਤੇ ਅ, ਝਾੜੂ ਚਾਹੀਦੇ ਤਿੱਲੇ ਵਾਲੇ ਤੇ ਫਿਨਾਈਲ ਚਾਹੀਦਾ ਹੈ, ਡੀਡੀਟੀ ਚਾਹੀਦੀ ਹੈ, ਦਵਾਈਆਂ ਚਾਹੀਦੀਆਂ ਨੇ, ਕਿਉਂਕਿ ਹੁਣ ਜਦੋਂ ਪਾਣੀ ਥੱਲੇ ਜਾਏਗਾ ਤੇ ਉਹ ਇੰਨਾ ਉੱਥੇ ਮਤਲਬ ਜਾਨਵਰ ਮਰੇ ਹੋਏ ਨੇ, ਹੋਰ ਬਹੁਤ ਤਰ੍ਹਾਂ ਦਾ ਪਾਣੀ ਹੁਣ ਬਿਲਕੁਲ ਕਾਲਾ ਹੋ ਚੁੱਕਿਆ ਹੈ ਤੇ ਉਹਦੇ ਨਾਲ ਬਿਮਾਰੀਆਂ ਬਹੁਤ ਫੈਲਣਗੀਆਂ। ਤੇ ਉਹ ਬਿਮਾਰੀਆਂ ਨੂੰ ਕੰਟਰੋਲ ਕਰਨ ਵਾਸਤੇ, ਉਹ ਘਰ ਜਿਹੜੇ ਜਿਨ੍ਹਾਂ 'ਚ ਇੰਨਾ ਇੰਨਾ ਗਾਰਾ ਭਰਿਆ ਪਿਆ, ਉਹਨਾਂ ਨੂੰ ਰਹਿਣ ਵਾਸਤੇ ਵਾਪਸ ਬਣਾਉਣ ਵਾਸਤੇ, ਕ- ਕਈ ਲੋਕਾਂ ਦੀ ਛੱਤਾਂ ਵਾਸਤੇ ਇੱਟਾਂ ਚਾਹੀਦੀਆਂ ਹੋਣਗੀਆਂ। ਸੋ ਇਹ ਸਾਰੀ ਚੀਜ਼ਾਂ ਦੀ ਹੁਣ ਜ਼ਰੂਰਤ ਪਏਗੀ। ਰਾਸ਼ਨ ਉੱਥੇ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਆਲਰੇਡੀ।
ਤੇ ਆਪਾਂ ਕੀ ਕੀ ਸਮਾਨ ਭੇਜ ਰਹੇ ਹਾਂ, ਕਿਸ ਤਰੀਕੇ?
ਅ, ਸਾਡੇ ਵੱਲੋਂ ਅੱਜ ਐਕਚੁਅਲੀ ਬੇਸਿਕਲੀ ਉਹੀ ਬੇਸਿਕ ਸਮਾਨ ਜਾ ਰਿਹਾ ਹੈਗਾ, ਤਰਪਾਲਾਂ ਜਾ ਰਹੀਆਂ ਨੇ, ਰਾਸ਼ਨ ਜਾ ਰਿਹਾ ਹੈਗਾ, ਬਟ ਜਿੱਥੇ ਨਹੀਂ ਪਹੁੰਚਿਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉੱਥੇ ਪਹੁੰਚਾਈਏ।
ਤੇ ਬਾਕੀ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਕਿ ਦੇਖੋ, ਜਦੋਂ ਵੀ ਆਪਣੇ ਘਰ 'ਚ ਜਦੋਂ ਮੁਸੀਬਤ ਆਂਦੀ ਹੈਗੀ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਪੋਲਿਟਿਕਸ ਖੇਡਣੀ ਬੰਦ ਕਰੀਏ। ਜਿੰਨਾ ਵੱਡਾ ਪੰਜਾਬੀਆਂ ਦਾ ਦਿਲ ਹੈ ਦੇਣ ਵਾਸਤੇ, ਓਨਾ ਲੈਣ ਵਾਸਤੇ ਵੀ ਰੱਖਣਾ ਚਾਹੀਦਾ ਹੈ। ਜਿਹੜਾ ਬੰਦਾ ਜਿੰਨਾ ਦੇ ਰਿਹਾ, ਚਾਹੇ ਛੋਟਾ ਦੇ ਰਿਹਾ, ਘੱਟ ਦੇ ਰਿਹਾ, ਪੁਰਾਣਾ ਦੇ ਰਿਹਾ, ਨਵਾਂ ਦੇ ਰਿਹਾ, ਬਟ ਐਟਲੀਸਟ ਉਹ ਦਿਲੋਂ ਦੇ ਰਿਹਾ ਹੈਗਾ ਤਾਂ ਉਸ ਚੀਜ਼ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਅਸੀਂ ਇਹਦੇ ਉੱਥੋਂ ਨਹੀਂ ਲਵਾਂਗੇ, ਉੱਥੋਂ ਨਹੀਂ ਲਵਾਂਗੇ, ਤੇ ਜਦੋਂ ਦੇਣ ਦਾ ਐਡਾ ਵੱਡਾ ਦਿਲ ਰੱਖਦੇ, ਉਹਦਾ ਲੈਣ ਦਾ ਵੀ ਰੱਖਣਾ ਚਾਹੀਦਾ ਹੈ। ਜਿਹੜਾ ਬੰਦਾ ਜਿਵੇਂ ਵੀ ਦੇ ਰਿਹਾ ਹੈਗਾ, ਸਿਰ ਅੱਖਾਂ ਤੇ ਲੈ ਕੇ ਲਓ, ਭਾਵੇਂ ਯੂਜ਼ ਕਰਨਾ ਨਹੀਂ ਕਰਨਾ, ਕਿਤੇ ਹੋਰ ਅੱਗੇ ਗੁਰਦੁਆਰਿਆਂ 'ਚ ਦੇ ਦਿਓ, ਬਟ ਮਤਲਬ ਲੈਣਾ ਵੀ ਆਉਣਾ ਚਾਹੀਦਾ ਦੇਣ ਦੀ ਜਗ੍ਹਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਉਮੰਗ ਹੈ, ਮੈਂ ਵਨ ਬਾਈਟ Khanna ਤੋਂ ਹਾਂ ਔਰ ਮੇਰੇ ਬੱਚੇ ਸਕੂਲ 'ਚ ਪੜ੍ਹਦੇ ਨੇ। ਮੈਂ ਐਜ਼ ਅ ਪੇਰੈਂਟਸ ਇੱਥੇ ਰੋਲ ਨਿਭਾ ਰਹੀ ਹਾਂ ਅੱਜ।
ਤੇ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਿਆ ਵੀ ਰਿਕੁਆਇਰਮੈਂਟ ਹੈ ਤੇ ਕਿੱਦਾਂ ਤੁਸੀਂ ਰਿਕੁਆਇਰਮੈਂਟਸ ਪੂਰੀ ਕਰ
ਅ, ਦੇਖੋ, ਸਕੂਲ ਵਾਲਿਆਂ ਦੀ ਸਭ ਤੋਂ ਪਹਿਲਾਂ ਤਾਂ ਬਹੁਤ ਬੜੀ ਐਫੀਸ਼ੀਐਂਸੀ ਹੈ ਕਿ ਇਹਨਾਂ ਨੇ ਪਾਇਆ ਸੀਗਾ ਅ, ਸਾਨੂੰ ਸਾਰੇ ਪੇਰੈਂਟਸ ਨੂੰ ਗਰੁੱਪ ਦੇ ਵਿੱਚ ਔਰ ਸਾਰੇ ਕਿਤੇ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਚਲਾਇਆ ਸੀ ਕਿ ਜਿੰਨੇ ਪੇਰੈਂਟਸ ਆਲੇ ਦੁਆਲੇ ਦੇ ਬੱਚੇ ਕੁਝ ਵੀ ਸਪੋਰਟ ਕਰ ਸਕਦੇ ਨੇ, ਉਹ ਤੁਸੀਂ ਜ਼ਰੂਰ ਕਰੋ। ਅਤੇ ਸਕੂਲ ਦੇ ਥਰੂ ਹੀ ਸਾਨੂੰ ਪਤਾ ਲੱਗਿਆ, ਫਿਰ ਅਸੀਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਇਆ, ਸਾਰੇ ਪੇਰੈਂਟਸ ਨੂੰ ਅਪੀਲ ਕੀਤੀ ਵੀ ਕੋਈ ਵੀ ਕੁਝ ਵੀ ਜੋ ਛੋਟਾ ਮੋਟਾ ਸਹਿਯੋਗ ਕਰ ਸਕਦਾ ਤੇ ਜ਼ਰੂਰ ਕਰੋ ਔਰ ਸਭ ਸਕੂਲ ਨੂੰ ਸਪੋਰਟ ਕਰੋ।
ਕਿੱਦਾਂ ਲੱਗ ਰਿਹਾ ਵੀ ਤੁਸੀਂ ਇਸ ਦਾ ਪਾਰਟ?
ਬਹੁਤ ਅੱਛਾ ਲੱਗ ਰਿਹਾ। ਦੇਖੋ, ਇਹ ਇੱਕ ਬਹੁਤ ਮਤਲਬ ਨੇਕ ਕੰਮ ਮੈਂ ਕਹਿ ਸਕਦੀ ਹਾਂ ਔਰ ਸੈਕਿੰਡ ਟਾਈਮ ਹੋ ਰਿਹਾ ਇਹ। ਪਹਿਲਾਂ ਵੀ ਮੈਮ ਸੋਨੀਆ ਮੈਮ ਔਰ ਪਲੈਨੇਟਰੀ ਸਕੂਲ ਸਾਰਾ ਇਕੱਠਾ ਹੋ ਕੇ, ਸਾਰੇ ਆਲੇ ਦੁਆਲੇ ਦੇ ਪਿੰਡਾਂ ਨੇ ਇਕੱਠੇ ਹੋ ਕੇ, ਖੰਨੇ ਦੇ ਸ਼ਹਿਰ ਵਾਸੀਆਂ ਨੇ ਜਿੰਨਾ ਵੀ ਕੋਈ ਸਮਾਨ ਸੀਗਾ, ਇੱਕ ਟਰੱਕ ਪਹਿਲਾਂ ਜਾ ਚੁੱਕਿਆ ਹੈ ਔਰ ਹੁਣ ਇਹ ਸੈਕਿੰਡ ਟਾਈਮ ਹੈ ਕਿ ਇੱਥੋਂ ਦੀ ਟਰੱਕ ਜਾ ਰਿਹਾ ਹੈ ਅਤੇ ਡੈਫੀਨੇਟਲੀ ਇਹਦਾ ਪਾਰਟ ਬਣ ਕੇ ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ ਔਰ ਸਕੂਲ ਦੇ ਥਰੂ ਹੀ ਇਹ ਸਭ ਕੁਝ ਹੋ ਰਿਹਾ ਆ ਅਤੇ ਸਾਡੇ ਲਈ ਹੋਰ ਵੀ ਬਹੁਤ ਅੱਛੀ ਗੱਲ ਹੈ ਔਰ ਬੱਚੇ ਸਕੂਲ 'ਚ ਪੜ੍ਹਦੇ ਨੇ, ਇਸ ਤੋਂ ਬੜੀ ਗੱਲ ਤਾਂ ਹੋਰ ਕੀ ਹੋ ਸਕਦੀ ਹੈ ਕਿ ਬੱਚਿਆਂ ਨੂੰ ਵੀ ਇਹਦੇ ਸਕੂਲ ਦੇ ਥਰੂ ਅੱਗੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਕਿ ਅਸੀਂ ਸਿਰਫ ਚੰਗੇ ਟਾਈਮ 'ਚ ਹੀ ਨਹੀਂ, ਮਾੜੇ ਟਾਈਮ 'ਚ ਵੀ ਆਪਣੇ ਅ, ਪੰਜਾਬੀਆਂ ਨਾਲ ਕਿਵੇਂ ਖੜ੍ਹੇ ਹੋਣਾ ਅਤੇ ਕਿਵੇਂ ਕਰਨਾ। ਬੱਚਿਆਂ ਲਈ ਬਹੁਤ ਬੜੀ ਇਨਕਰੇਜਮੈਂਟ ਬਣ ਰਹੀ ਹੈ ਇਹ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਤੇ ਜਿਹੜੇ ਉਪਰਾਲਾ ਕੀਤਾ ਜਾ ਰਿਹਾ ਹੜ੍ਹ ਪੀੜਤਾਂ ਲਈ, ਕਿ ਕਿੱਦਾਂ ਦਾ ਉਪਰਾਲਾ?
ਇਹ ਬਹੁਤ ਵਧੀਆ ਉਪਰਾਲਾ ਜੀ। ਮੈਂ ਚਾਹੁੰਦਾ ਕਿ ਹਰ ਇੱਕ ਸਕੂਲ ਨੂੰ ਇੱਦਾਂ ਕਰਨਾ ਚਾਹੀਦਾ। ਵੈਸੇ ਤੁਹਾਨੂੰ ਪਤਾ ਪੰਜਾਬੀ ਆਪਾਂ ਤਾਂ ਪਹਿਲਾਂ ਹੀ ਬਹੁਤ ਦਿਲਦਾਰ ਹੁੰਦੇ ਹਾਂ। ਕਿੱਥੇ ਵੀ ਕੋਈ ਮੁਸੀਬਤ ਆਉਂਦੀ ਆ, ਸਭ ਤੋਂ ਪਹਿਲਾਂ ਪੰਜਾਬੀ ਜਾ ਕੇ ਡਟ ਕੇ ਖੜ੍ਹਦੇ ਨੇ ਅਤੇ ਇਸ ਵਾਰ ਤਾਂ ਮੁਸੀਬਤ ਆਪਣੇ ਘਰੇ ਆਈ ਆ, ਸੋ ਆਪਾਂ ਕਿਉਂ ਨਾ ਬਰਾਬਰ ਖੜੀਏ। ਸੋ ਪਲੈਨੇਟਰੀ ਸਕੂਲ ਦਾ ਬਹੁਤ ਵੱਡਾ ਉਪਰਾਲਾ ਕਿ ਉਹ ਹੜ੍ਹ ਪੀੜਤਾਂ ਦੇ ਬਰਾਬਰ ਖੜ੍ਹੇ ਆ, ਨਾ ਕਿ ਸਾਰੇ ਬੱਚਿਆਂ ਦੇ ਪੇਰੈਂਟਸ ਹੁੰਮ ਹੁਮਾ ਕੇ ਬਹੁਤ ਵਧੀਆ ਸੇਵਾ ਕਰ ਰਹੇ ਨੇ, ਜੋ ਕਿ ਲੋੜਵੰਦ ਲੋਕਾਂ ਨੂੰ ਪ੍ਰੋਪਰ ਟਾਈਮ 'ਤੇ ਪਹੁੰਚ ਰਹੀ ਆ।
ਇਹਨਾਂ ਬੱਚਿਆਂ ਨੂੰ ਕੀ ਸਿੱਖਣ ਨੂੰ ਮਿਲਿਆ?
ਬੱਚਿਆਂ ਨੂੰ ਇਹ ਸਿੱਖਣ ਨੂੰ ਮਿਲਦਾ ਕਿ ਜੇ ਕਿਤੇ ਮੁਸੀਬਤ ਅਸੀਂ ਬਰਾਬਰ ਖੜ੍ਹਨਾ ਜੀ। ਆਉਣ ਵਾਲੀ ਪੀੜ੍ਹੀਆਂ ਸਭ ਯਾਦ ਰੱਖਣਗੀਆਂ ਕਿ ਜਦੋਂ ਪਾਣੀ ਆਇਆ ਸੀਗਾ ਤਾਂ ਸਾਡੇ ਮਾਂ ਬਾਪ ਨੇ ਸੇਵਾ ਕੀਤੀ ਸੀ, ਹੁਣ ਸਾਡਾ ਹੀ ਫਰਜ਼ ਬਣਦਾ ਸੀ ਵੀ ਲੋਕ ਸੇਵਾ ਕਰੀਏ।
ਤੁਸੀਂ ਕਿੱਦਾਂ ਮਹਿਸੂਸ ਕਰਦੇ?
ਮੈਂ ਬਹੁਤ ਮਹਿਸੂਸ ਕਰਦਾ, ਸੋਸ਼ਲ ਮੀਡੀਆ ਦੇ ਰਾਹੀਂ ਮੈਂ ਵੀ ਬਹੁਤ ਵੱਡੀ ਅਪੀਲ ਕੀਤੀ ਸਾਰਿਆਂ ਨੂੰ ਅਤੇ ਸਾਰਿਆਂ ਨੇ ਜੋ ਵੀ ਮੇਰੇ ਨਾਲ ਜੁੜੇ ਹੋਏ ਨੇ, ਸਾਰਿਆਂ ਨੇ ਹੁੰਮ ਹੁਮਾ ਕੇ ਮਦਦ ਕੀਤੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ।
ਅਹ ਕਿਹੜੇ ਪਿੰਡ ਤੋਂ ਤੁਸੀਂ?
ਪਿੰਡ ਭੌਰਲਾ ਜੀ।
ਜਿਵੇਂ ਹੁਣ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਕਿੱਦਾਂ ਦਾ ਉਪਰਾਲਾ ਲੱਗ ਰਿਹਾ?
ਇਹ ਬਹੁਤ ਵਧੀਆ ਉਪਰਾਲਾ ਜੀ। ਇਹਨਾਂ ਨੇ ਸਕੂਲ ਵਾਲਿਆਂ ਨੇ ਸਾਨੂੰ ਮੈਸੇਜ ਲਾਇਆ, ਅਸੀਂ ਪਿੰਡ ਦੇ ਵਿੱਚੋਂ ਇਕੱਲੇ ਇਕੱਲੇ ਘਰ ਤੋਂ ਵਿੱਚੋਂ ਗਰੀਬ ਤੋਂ ਗਰੀਬ ਨੇ ਵੀ ਸਮਾਨ ਇਹਦੇ ਵਿੱਚ ਦਿੱਤਾ, ਸਾਰਿਆਂ ਨੇ ਆਪਣਾ ਹਿੱਸਾ ਪਾਇਆ ਜੀ ਇਹਦੇ ਵਿੱਚ। ਤੇ ਸਾਰਾ ਸਮਾਨ ਪਹਿਲਾਂ ਵੀ ਅਸੀਂ ਇੱਕ ਇੱਥੇ ਟਰੈਲੀ ਸੱਟ ਕੇ ਗਏ ਹਾਂ, ਇੱਕ ਮਗਰ ਸੰਡੇ ਨੂੰ ਵੀ ਇੱਕ ਟਰੈਲੀ ਸੱਟ ਕੇ ਗਏ ਹਾਂ ਜੀ। ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਜੀ।
ਤੇ ਤੁਸੀਂ ਕਿੱਦਾਂ ਲੋਕਾਂ ਤੱਕ ਅਪਰੋਚ ਕਰਦੇ ਹੋ ਜਾਂ ਕਿੱਦਾਂ ਗੱਲਬਾਤ ਹੁੰਦੀ ਆ?
ਉਹਨਾਂ ਲੋਕਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ। ਬਹੁਤ ਵਧੀਆ ਉਪਰਾਲਾ ਜੀ ਇਹ, ਜਿਹੜੇ ਇੱਧਰ ਉੱਧਰ ਹੜ੍ਹ ਆਏ ਨੇ, ਹੜ੍ਹਾਂ ਨੂੰ ਵਿੱਚ ਆਪਣੇ ਮਦਦ ਕੀਤੀ ਹੈ ਲੋਕਾਂ ਦਾ, ਬਹੁਤ ਵਧੀਆ ਉਪਰਾਲਾ ਜੀ।
ਕਿਆ ਨਾਮ ਹੈ ਤੁਹਾਡਾ?
ਬਲਜਿੰਦਰ ਸਿੰਘ।
ਕਿਹੜੇ ਪਿੰਡ ਤੋਂ?
ਦੁਆਲੇ ਤੋਂ।
ਤੇ ਕਿੱਦਾਂ ਦਾ ਲੱਗ ਰਿਹਾ ਹੈ ਜਿਹੜੇ ਇਹ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਸਕੂਲ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਤੱਕ ਪਹੁੰਚ ਕੀਤੀ ਸੀਗਾ, ਪਿੰਡਾਂ ਦੇ ਲੋਕਾਂ ਤੱਕ ਪਹੁੰਚ ਕੀਤੀ ਤੇ ਜਿਨ੍ਹਾਂ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਸਾਰਿਆਂ ਨੇ।
ਤੇ ਜਿਹੜੇ ਅਹ, ਤੁਸੀਂ ਜਿੱਦਾਂ ਲੋਕਾਂ ਤੱਕ ਗੱਲਬਾਤ ਕਰਦੇ ਹੋ ਤਾਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਸੀ?
ਤੇ ਬਹੁਤ ਵਧੀਆ ਗੱਲ, ਬਹੁਤ ਵਧੀਆ। ਪਿੰਡ 'ਚ ਅਨਾਉਂਸਮੈਂਟ ਕਰਾਈ, ਸਾਰਾ ਪਿੰਡ ਨੇ ਪੂਰਾ ਸਾਥ ਦਿੱਤਾ ਤੇ ਬਹੁਤ ਵਧੀਆ ਲੱਗਿਆ। ਸਕੂਲ ਦੇ ਅਸੀਂ ਧੰਨਵਾਦ ਕਰਦੇ ਹਾਂ, ਇੰਨੀ ਵਧੀਆ ਸੇਵਾ ਕਰਦੇ ਨੇ। ਖਾਲਸਾ ਏਡ ਦੀ ਧੰਨਵਾਦ ਕਰਦੇ ਹਾਂ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਲਖਵਿੰਦਰਪਾਲ ਸਿੰਘ ਲਾਲੀ, ਪਿੰਡ ਕਿਸ਼ਨਗੜ੍ਹ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਹਾਂਜੀ ਸਰ। ਸਰ, ਇਹ ਮੈਂ ਪਿੰਡ ਕਿਸ਼ਨਗੜ੍ਹ ਤੋਂ ਐਨ ਆਰ I ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਰਿਆਂ ਦੇ ਤੇ ਰਾਸ਼ਨ ਇਕੱਠਾ ਕਰਕੇ ਲੈ ਕੇ ਆਏ ਹੜ੍ਹ ਪੀੜਤਾਂ ਲਈ, ਤੇ ਪਿੰਡ ਵਾਲਿਆਂ ਨੇ ਵੱਧ ਤੋਂ ਵੱਧ ਹਿੱਸਾ ਪਾਇਆ ਜੀ ਇਹਦੇ ਵਿੱਚ।
ਕਿੱਦਾਂ ਮਹਿਸੂਸ ਕਰਦੇ ਹੋ ਵੀ ਇਹ ਜਿਹੜਾ ਕਾਰਜ ਜਿਹੜੇ ਕਰ ਰਹੇ ਹੋ ਤੇ ਕਿੰਨਾ ਕੁ ਲੱਗੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਅਸੀਂ ਤਾਂ ਇਹ ਵੀ ਅਰਦਾਸ ਕਰਦੇ ਹਾਂ ਵੀ ਅੱਗੇ ਵਾਸਤੇ ਇਹੋ ਜਿਹੀ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ ਪਰਮਾਤਮਾ ਅੱਗੇ। ਪਰ ਜਦੋਂ ਮੁਸ਼ਕਲ ਦੇ ਵਿੱਚ ਆ ਗਿਆ ਪੰਜਾਬ ਤਾਂ ਅਸੀਂ ਉਹਨਾਂ ਦੀ ਮਦਦ ਲਈ ਤਿਆਰ ਹਾਂ, ਹਰ ਸਮੇਂ ਤਿਆਰ ਹਾਂ।
ਕਿਆ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ।
ਖਾਲਸਾ ਏਡ ਜਿਹੜੀ ਹੋਈ ਸੇਵਾ ਕਰ ਰਿਹਾ ਹੈ ਤੇ ਕਿੱਦਾਂ ਤੁਹਾਡੇ ਮਨ ਚ ਆਈ ਤੇ ਕਿਸ ਤਰੀਕੇ ਨਾਲ ਕਰ ਰਹੇ ਹੋ?
ਇਹ ਸਰ ਦੇਖੋ, ਸਾਰੇ ਪੰਜਾਬ ਦੇ ਵਿੱਚ ਜੋ ਇਸ ਵਕਤ ਸਥਿਤੀ ਬਣੀ ਹੋਈ ਆ, ਇਸ ਨੂੰ ਦੇਖਦੇ ਹੋਏ ਸਾਡੇ ਜਿਹੜੇ ਨੌਜਵਾਨ ਮੁੰਡੇ ਨੇ, ਇਹਨਾਂ ਨੇ ਇਹ ਸੋਚ ਕੇ ਉਪਰਾਲਾ ਕਰਿਆ ਵੀ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਲਈ ਅਸੀਂ ਆਪਣੇ ਹੈੱਡਕੁਆਟਰ ਨਾਲ ਗੱਲ ਕਰਕੇ ਤੇ ਇਸ ਉਪਰਾਲੇ ਲਈ ਉਹਨਾਂ ਤੋਂ ਪਰਮਿਸ਼ਨ ਲਈ ਤੇ ਸਮਾਨ ਇਕੱਠਾ ਕਰਨ ਦੀ ਅ, ਇਕੱਠਾ ਕਰਨ ਲਈ ਸਕੂਲ ਦਾ ਨਾਲ ਮੈਨੇਜਮੈਂਟ ਦੇ ਨਾਲ ਮਦਦ ਲਈ।
ਤੇ ਕਦੋਂ ਤੋਂ ਲੱਗੇ ਹੋਏ ਹੋ?
ਸਰ, ਇਹਨਾਂ ਨੂੰ ਵੀਹ ਦਿਨ ਹੋ ਗਏ ਜੀ ਸਾਨੂੰ ਇਸ।
ਤੇ ਕਿਸ ਤਰੀਕੇ ਦਾ ਹੁਣ ਸਮਾਨ ਜਿਹੜਾ ਵੀ ਅੱਗੇ ਫਰਦਰ ਚਾਹੀਦਾ ਹੈ, ਉਹ ਕਿਸ ਤਰੀਕੇ ਦਾ ਚਾਹੀਦਾ?
ਦੇਖੋ ਸਰ, ਜਿਹੜਾ ਅਸੀਂ ਪਹਿਲਾ ਸਮਾਨ ਰਾਸ਼ਨ ਲੈ ਕੇ ਗਏ ਸੀਗੇ ਜੀ, ਰਾਸ਼ਨ ਦੇ ਵਿੱਚ ਦਾਲਾਂ ਹੋ ਗਈਆਂ ਜੀ, ਆਟਾ ਹੋ ਗਿਆ ਤੇ ਨੂਣ ਮਿਰਚ ਹੋ ਗਿਆ ਜੀ, ਉਹ ਸਾਰਾ ਸਮਾਨ ਰਾਸ਼ਨ ਬਹੁਤ ਆ ਜੀ ਉੱਥੇ। ਹੁਣ ਸਾਰਾ ਪਾਣੀ ਉੱਥੇ ਡਾਊਨ ਹੋ ਚੁੱਕਿਆ ਜੀ, ਉੱਥੇ ਮੈਡੀਸਨ ਤੇ ਜਿਵੇਂ ਰੇਤਾ ਅ, ਰੇਤ ਕੱਢਣ ਲਈ ਸਮਾਨ, ਝਾੜੂ ਹੋ ਗਏ, ਵਾਈਪਰ ਹੋ ਗਏ ਜੀ, ਤੇ ਇਹੋ ਜਿਹੇ ਸਮਾਨ ਦੀ ਜ਼ਰੂਰਤ ਹੈ ਜੀ। ਅ- ਅਸੀਂ ਹੁਣ ਇਸ ਤੋਂ ਬਾਅਦ ਅਗਲੀ ਵਾਰੀ ਇਹੀ ਸਮਾਨ ਇਕੱਠਾ ਕਰਕੇ ਲੈ ਕੇ ਜਾਵਾਂਗੇ।
ਤੇ ਬਾਕੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿੱਦਾਂ ਤੁਸੀਂ ਲੱਗੇ ਹੋਏ ਹੋ?
ਅਸੀਂ ਸਰ ਬਾਕੀਆਂ ਦਾ ਇਹ ਅਪੀਲ ਕਰਾਂਗੇ ਜੀ, ਸਾਡੇ ਪੰਜਾਬੀ ਵੀਰਾਂ ਨੇ ਜਿੱਦਾਂ ਪਹਿਲਾਂ ਸਾਥ ਦਿੱਤਾ ਤੇ ਉੱਦਾਂ ਹੀ ਹੁਣ ਸਾਡਾ ਸਾਥ ਦੇਣ ਤੇ ਇਹ ਜੋ ਸਾਡੇ ਤੇ ਪੀੜਾ ਪਈ ਆ ਤੇ ਇਹਦੇ ਵਿੱਚ ਸਾਨੂੰ ਬਾਹਰ ਕੱਢਣ ਦੇ ਵਿੱਚ ਸਾਡੀ ਮਦਦ ਕਰਨ।